ਹਾਂਜੀ, ਆਪਣਾ ਨਾਮ ਦੱਸ ਦਿਓ ਜੀ ਤੇ ਜਿਹੜਾ ਇਹ ਤੁਸੀਂ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ ਵੂਮੈਨਸ ਲਈ, ਇਹਦੇ ਬਾਰੇ ਦੱਸ ਦਿਓ।
ਜੀ, ਮੇਰਾ ਨਾਮ ਸੋਨੀ ਗੋਇਲ ਹੈ ਜੀ ਤੇ ਮੈਂ Punjab 100 ਪ੍ਰੋਜੈਕਟ, ਜੋ ਕਿ Prayas Educational and Charitable Society ਚਲਾ ਰਹੀ ਹੈ, ਤੇ ਇਹਦੇ ਵਿੱਚ Punjab ਸਕਿੱਲ ਡਿਵੈਲਪਮੈਂਟ ਮਿਸ਼ਨ, ਬਹੁਤ ਸਾਰੇ ਕਾਰਪੋਰੇਟਸ ਤੇ ਬਹੁਤ ਸਾਰੀਆਂ ਸੰਸਥਾਵਾਂ ਦਾ ਸਹਿਯੋਗ ਹੈ। ਇਸ ਪ੍ਰੋਜੈਕਟ ਦੇ ਵਿੱਚ ਮਕਸਦ ਹੈ ਕਿ ਜੋ ਸਾਡੀਆਂ ਬੱਚੀਆਂ 10th level ਤੇ, 11ਵੀਂ ਦੇ ਵਿੱਚ, 12ਵੀਂ ਦੇ ਵਿੱਚ ਲਗਾ ਲਓ, ਗ੍ਰੈਜੂਏਸ਼ਨ ਦੇ ਵਿੱਚ ਬਹੁਤ ਅੱਛਾ ਕਰਦੀਆਂ ਨੇ ਉਹ, ਪਰ ਕਿਤੇ ਨਾ ਕਿਤੇ ਕਾਰਪੋਰੇਟ ਲਾਈਫ ਦੇ ਵਿੱਚ ਲੀਡਰਸ਼ਿਪ ਪੋਜੀਸ਼ਨ ਤੇ ਪਿੱਛੇ ਰਹਿ ਜਾਂਦੀਆਂ ਨੇ। ਤਾਂ ਇਸ ਪ੍ਰੋਜੈਕਟ ਦਾ ਜਿਹੜਾ ਮਕਸਦ ਹੈ, ਉਹ ਇਹ ਹੈ ਕਿ ਅਸੀਂ ਲੀਡਰਸ਼ਿਪ ਪੋਜੀਸ਼ਨ ਦੇ ਵਿੱਚ ਅਗਲੇ 10 ਸਾਲਾਂ ਦੇ ਵਿੱਚ 100 ਵੂਮਨ ਲੀਡਰਸ ਨੂੰ ਅਸੀਂ ਜਿਹੜਾ ਹੈਗਾ ਉਹ ਜਨਰੇਟ ਕਰਨਾ ਹੈਗਾ। ਉਹ ਜਿਹੜਾ 100 ਵੂਮਨ ਲੀਡਰਸ ਨੂੰ ਜਿਹੜਾ ਅਸੀਂ ਉਹਦੇ ਵਿੱਚ ਸਹਿਯੋਗ ਕਰਾਂਗੇ ਤਾਂ ਕਿ ਉਹ ਆਪਣੇ ਮੁਕਾਮ ਤੇ ਪਹੁੰਚ ਸਕਣ। ਤੇ ਅਸੀਂ ਕੀ ਦੇਖਦੇ ਹਾਂ ਕਿ ਜਿਹੜੇ ਬਹੁਤ ਵੱਡੇ ਦੇਸ਼ ਨੇ ਜਾਂ ਜਿਸ ਕਹਿ ਲਓ ਕਿ ਵੀ ਜ਼ਿਆਦਾ ਵੱਡੀ ਇਕਨੋਮੀ ਵਾਲੇ ਦੇਸ਼ ਨੇ, ਉਹਨਾਂ ਦੀ ਜਿਹੜੀ ਤਰੱਕੀ ਹੈ, ਉਹਨਾਂ ਦੀ ਜਿਹੜੀ ਇਕਨੋਮੀ ਦੀ ਤਰੱਕੀ ਹੈ, ਉਹ ਡਾਇਰੈਕਟਲੀ ਲਿੰਕ ਸੀ ਉਹਨਾਂ ਦੇ ਵੂਮਨ ਪਾਰਟਿਸਿਪੇਸ਼ਨ ਨਾਲ ਉਹਨਾਂ ਦੇ ਇਕਨੋਮੀ ਦੇ ਵਿੱਚ। ਹੁਣ ਅਸੀਂ ਕੀ ਦੇਖਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਪਿਛਲੇ 20 ਸਾਲਾਂ ਦੇ ਵਿੱਚ ਬਹੁਤ ਕੰਮ ਹੋਇਆ ਕਿ ਜਿਹੜਿਆਂ ਦੀ ਲੜਕੀਆਂ ਦੀ ਸਿੱਖਿਆ ਦਾ ਜਿਹੜਾ ਪੱਧਰ ਹੈ, ਉਹ ਕਾਫੀ ਉੱਪਰ ਉੱਠਿਆ, ਬਟ ਹਜੇ ਵੀ ਜਿਹੜਾ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਲੀਡਰਸ਼ਿਪ ਪੋਜੀਸ਼ਨਸ ਹੈ, ਉਹਨਾਂ ਵਿੱਚ ਨਹੀਂ ਹੈਗਾ। ਤਾਂ ਹੁਣ ਇਹ ਸਹੀ ਸਮਾਂ ਕਿ ਅਸੀਂ ਆਪਣਾ ਉਪਰਾਲਾ ਕਰੀਏ ਕਿ ਉਹਨਾਂ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਮੈਨੇਜਮੈਂਟ ਪੋਜੀਸ਼ਨ ਦੇ ਉੱਪਰ ਅਸੀਂ ਲੈ ਕੇ ਜਾਈਏ। ਤਾਂ ਜੋ Punjab 100 ਇੱਕ ਪ੍ਰੋਜੈਕਟ ਹੈ, ਇਹ ਵੂਮਨ ਐਮਪਾਵਰਮੈਂਟ ਤੋਂ ਅੱਗੇ ਵਧਦੇ ਹੋਏ ਵੂਮਨ ਲੈਡ ਐਮਪਾਵਰਮੈਂਟ ਤੇ ਪ੍ਰੋਜੈਕਟ ਹੈ, ਕਿਉਂਕਿ ਜਦੋਂ ਵੂਮਨ ਲੀਡਰਸ਼ਿਪ ਪੋਜੀਸ਼ਨ ਚ ਆਉਣਗੀਆਂ ਤਾਂ ਉਹ ਉਸ ਤਰ੍ਹਾਂ ਦੀਆਂ ਆਰਗੇਨਾਈਜੇਸ਼ਨਸ ਕ੍ਰੀਏਟ ਕਰਨਗੀਆਂ ਜਿੱਥੇ ਔਰਤਾਂ ਬੜੇ ਕਹਿ ਸਕਦੇ ਹੋ ਵੀ ਸੇਫਟੀ ਨਾਲ, ਬੜੇ ਆਪਣੇ ਆਤਮ ਵਿਸ਼ਵਾਸ ਨਾਲ ਕੰਮ ਕਰ ਸਕਦੀਆਂ ਨੇ। ਅੱਜ ਦੀ ਡੇਟ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਲੜਕੀਆਂ ਨੇ ਕੁਝ ਸੈਕਟਰਸ ਦੇ ਵਿੱਚ ਕੰਮ ਕਰਨ ਤੋਂ ਹਿਚਕਚਾਉਂਦੀਆਂ ਨੇ, ਤਾਂ ਉੱਥੇ ਇਕੁਅਲ ਪਾਰਟਿਸਿਪੇਸ਼ਨ ਅਸੀਂ ਕਹਿ ਸਕਦੇ ਹਾਂ ਵੀ ਨਹੀਂ ਹੈ। ਤੇ ਇਸ ਪ੍ਰੋਜੈਕਟ ਦੇ ਅੰਦਰ ਅਸੀਂ ਹਰ ਸਾਲ 100 ਬੱਚਿਆਂ ਨੂੰ ਸਿਲੈਕਟ ਕਰਾਂਗੇ, ਜੋ ਕਿ ਕਿਸੇ ਵੀ ਸਟਰੀਮ ਤੋਂ, BSc, BCA, BCom, BTech, BA, ਕੋਈ ਵੀ ਸਟਰੀਮ ਤੋਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤਾ ਹੋਇਆ ਜਾਂ ਗ੍ਰੈਜੂਏਸ਼ਨ ਉਹਨਾਂ ਦਾ ਕੰਪਲੀਟ ਹੋ ਗਿਆ ਜਾਂ ਉਹ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਦੇ ਵਿੱਚ ਨੇ, ਤਾਂ ਉਹ ਇਸ ਪ੍ਰੋਜੈਕਟ ਦਾ ਹਿੱਸਾ ਬਣ ਸਕਦੀ ਹੈ ਤੇ ਉਸ ਤੋਂ ਬਾਅਦ 2 ਸਾਲ ਆਪਣੀ ਜਿਹੜੀ IIM ਤੇ ਹੋਰ ਜਿਹੜੇ ਵੱਡੇ ਸੰਸਥਾਨ ਨੇ, ਉਹਨਾਂ ਤੋਂ ਆਪਣੀ MBA ਕਰਕੇ ਆਪਣਾ ਨਾਮ ਰੌਸ਼ਨ ਕਰ ਸਕਦੀਆਂ, ਆਪਣੇ ਮਾਪੇ ਦਾ ਨਾਮ ਰੌਸ਼ਨ ਕਰ ਸਕਦੀਆਂ ਤੇ ਨਾਲ ਹੀ ਨਾਲ ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਗਰਾਸ ਰੂਟ ਲੈਵਲ ਤੇ ਕੰਟਰੀਬਿਊਟ ਕਰ ਸਕਦੀਆਂ। ਕਿਉਂਕਿ ਅਸੀਂ ਇਹ ਦੇਖਦੇ ਹਾਂ ਕਿ ਜਿਹੜੇ ਬੱਚੇ ਥੋੜੇ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇ ਜਾਂ ਇਕਨੋਮਿਕ ਵੀਕਰ ਸੈਕਸ਼ਨ ਤੋਂ ਆਉਂਦੇ ਨੇ, ਜਦੋਂ ਅਸੀਂ ਉਹਨਾਂ ਨੂੰ ਲੀਡਰਸ਼ਿਪ ਪੋਜੀਸ਼ਨਸ ਤੇ ਲੈ ਕੇ ਜਾਂਦੇ ਹਾਂ ਤਾਂ ਉਹਨਾਂ ਦੀ ਜਿਹੜੀ ਸਮਝ ਹੈ, ਉਹ ਗਰਾਊਂਡ ਪ੍ਰੋਬਲਮ ਦੇ ਪ੍ਰਤੀ ਬਹੁਤ ਅੱਛੀ ਹੁੰਦੀ ਹੈ ਤੇ ਉਹਨਾਂ ਦੇ ਸੋਲਿਊਸ਼ਨ ਬਹੁਤ ਵਰਕੇਬਲ ਹੁੰਦੇ ਨੇ। ਤਾਂ ਇਹ ਲੋੜ ਹੈ ਕਿ ਅਸੀਂ ਇਸ ਗੈਪ ਨੂੰ ਬ੍ਰਿਜ ਕਰੀਏ ਤੇ ਅਸੀਂ ਇਸ ਪ੍ਰੋਜੈਕਟ ਦੇ ਵਿੱਚ ਇਹਨਾਂ 100 ਬੱਚਿਆਂ ਨੂੰ ਲੈ ਕੇ ਆਈਏ। ਇਸ ਪ੍ਰੋਜੈਕਟ ਦੇ ਵਿੱਚ ਜਿਹੜਾ ਸਿਲੈਕਸ਼ਨ ਕ੍ਰਾਈਟੇਰੀਆ ਹੈ, ਉਹ ਇਹ ਹੈ ਕਿ 28 ਜੁਲਾਈ ਨੂੰ ਟੈਸਟ ਹੋਏਗਾ, ਜੋ ਕਿ ਇੱਕ ਬੇਸਿਕ ਐਡਮਿਸ਼ਨ ਟੈਸਟ ਹੈ।
ਉਸ ਟੈਸਟ ਦੇ ਬੇਸ ਤੇ 30 ਅਤੇ 31 ਜੁਲਾਈ ਨੂੰ ਅਸੀਂ ਬੱਚਿਆਂ ਦਾ ਇੰਟਰਵਿਊ ਲੈਣਾ। ਉਸ ਇੰਟਰਵਿਊ ਦੇ ਬੇਸ ਤੇ, ਬੱਚੇ ਦੇ ਅਕੈਡਮਿਕ ਪ੍ਰੋਫਾਈਲ ਦੇ ਬੇਸ ਤੇ ਤੇ ਪਲੱਸ ਜਿਹੜਾ ਉਹਨਾਂ ਦਾ ਇਕਨੋਮਿਕ ਜਿਹੜਾ ਉਹਦਾ ਸਟੇਟਸ ਹੈ, ਇਹਨਾਂ ਚਾਰੇ ਫੈਕਟਰਸ ਨੂੰ ਅਸੀਂ ਇਕੱਠੇ ਕਰਕੇ ਉਸ ਬੱਚੇ ਦੀ ਜਿਹੜੀ ਸਿਲੈਕਸ਼ਨ ਕਰਾਂਗੇ ਤੇ ਉਹਨਾਂ ਨੂੰ 8 ਮਹੀਨੇ ਦੀ ਕੋਚਿੰਗ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਜਾਏਗੀ। ਇਸ ਦੇ ਵਿੱਚ 4 ਮਹੀਨੇ ਜਿਹੜੀ ਕੋਚਿੰਗ ਹੈ ਉਹ ਆਨਲਾਈਨ ਹੋਏਗੀ ਤੇ ਉਸ ਤੋਂ ਬਾਅਦ 1 ਮਹੀਨੇ ਦੀ ਜਿਹੜੀ ਕੋਚਿੰਗ ਹੈ ਉਹ ਸਨੈਪ ਐਗਜ਼ਾਮ ਲਈ ਹੋਏਗੀ। 4 ਮਹੀਨੇ ਕੈਟ ਐਗਜ਼ਾਮ, 1 ਮਹੀਨਾ ਸਨੈਪ ਐਗਜ਼ਾਮ ਤੇ ਉਸ ਤੋਂ ਬਾਅਦ 1 ਮਹੀਨਾ ਜਿਹੜਾ ਹੈਗਾ ਸਾਡਾ ਜ਼ੈਟ ਐਗਜ਼ਾਮ, ਜ਼ੇਵੀਅਰ ਐਪਟੀਟਿਊਡ ਟੈਸਟ ਦੀ ਤਿਆਰੀ ਹੋਏਗੀ। ਇਸ ਤੋਂ ਬਾਅਦ 2 ਮਹੀਨੇ ਬੱਚਿਆਂ ਨੂੰ ਪਰਸਨੈਲਿਟੀ ਡਿਵੈਲਪਮੈਂਟ ਅਤੇ ਇੰਟਰਵਿਊ ਦੀ ਜਿਹੜੀ ਤਿਆਰੀ ਕਰਵਾਈ ਜਾਏਗੀ। ਇਸ ਤਿਆਰੀ ਦੇ ਨਾਲ ਉਹ ਨਾ ਸਿਰਫ IIM ਦੀ ਤਿਆਰੀ ਦੇ ਲਈ ਤਿਆਰ ਹੋ ਜਾਣਗੀਆਂ, ਬਟ ਬਹੁਤ ਸਾਰੇ ਜਿਹੜੇ ਸਰਕਾਰੀ ਅਦਾਰਿਆਂ ਦੇ ਜਿਹੜੇ ਐਗਜ਼ਾਮ ਨੇ, ਗੌਰਮੈਂਟ ਕੋਆਪਰੇਟਿਵ ਐਗਜ਼ਾਮ ਜਿਹੜੇ ਨੇ, ਉਹਨਾਂ ਲਈ ਵੀ ਉਹ ਬੱਚੇ ਜਿਹੜੀਆਂ ਹੈਗੀਆਂ ਉਹ ਐਲੀਜੀਬਲ ਹੋ ਜਾਂਦੀਆਂ ਨੇ ਤੇ ਉਹਨਾਂ ਲਈ ਉਹ ਤਿਆਰ ਹੋ ਜਾਂਦੀਆਂ ਨੇ। ਤੇ ਜਿਹੜੇ ਬੱਚੇ ਸਿਲੈਕਟ ਹੋ ਜਾਣਗੇ ਤਾਂ ਓਬਵੀਅਸਲੀ ਉਹ ਜਦੋਂ IIM ਦੇ ਵਿੱਚ ਆਪਣਾ ਦਾਖਲਾ ਕਰਨਗੇ ਤਾਂ ਉਹਨਾਂ ਨੇ ਉੱਥੇ ਬਹੁਤ ਜ਼ਿਆਦਾ ਜਿਹੜਾ ਕੁਝ ਸਿੱਖਣਾ ਹੈ ਤੇ ਆਪਣੀ ਪਰਸਨੈਲਿਟੀ ਨੂੰ ਹੋਰ ਅੱਗੇ ਚਮਕਾਉਣਾ ਹੈਗਾ। ਤੇ ਮੈਂ ਜੀ
ਟ੍ਰੇਨਿੰਗ ਕਿੱਥੇ ਦਿੱਤੀ ਜਾਊਗੀ?
ਇਹ ਜਿਹੜੀ ਟ੍ਰੇਨਿੰਗ ਹੈ ਸਰ, ਇਹ ਸਾਰੀ ਟ੍ਰੇਨਿੰਗ ਆਨਲਾਈਨ ਹੋਏਗੀ, ਪਰ ਨਾਲ ਨਾਲ ਹਰ 2 ਮਹੀਨੇ ਦੇ ਬਾਅਦ ਅਸੀਂ ਬੱਚਿਆਂ ਨੂੰ, ਜੋ ਕਿ ਸਾਡਾ ਨੋਡਲ ਆਫਿਸ ਹੈ ਉਹ ਲੁਧਿਆਣਾ ਦੇ ਵਿੱਚ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ, ਉੱਥੇ ਬੱਚਿਆਂ ਨੂੰ ਹਰ 2 ਮਹੀਨੇ ਬਾਅਦ ਬੁਲਾਇਆ ਜਾਏਗਾ, ਜਿਸ ਦੇ ਵਿੱਚ ਅਸੀਂ ਉਹਨਾਂ ਦੀ ਟ੍ਰੇਨਿੰਗ ਦਾ ਰਿਵਿਊ ਕਰਾਂਗੇ, ਉਹਨਾਂ ਬੱਚਿਆਂ ਦੀਆਂ ਕੋਈ ਸਮੱਸਿਆਵਾਂ ਨੇ ਉਹਨਾਂ ਨੂੰ ਸੁਣਿਆ ਜਾਏਗਾ ਤੇ ਉਸ ਦੇ ਅਕੋਰਡਿੰਗਲੀ ਜਿਹੜੇ ਟੀਚਰ ਨੇ ਉਹ ਉਹਨਾਂ ਨੂੰ ਗਾਈਡ ਕਰਨਗੇ। ਤੇ 8 ਮਹੀਨੇ ਦੇ ਇਸ ਪ੍ਰੋਜੈਕਟ ਦੇ ਦੌਰਾਨ ਜਿਹੜੇ ਬੱਚੇ ਸਿਲੈਕਟ ਹੋ ਜਾਣਗੇ ਤਾਂ ਉਹਨਾਂ ਨੂੰ ਫਿਰ ਆਬਵੀਅਸਲੀ ਸਨਮਾਨਿਤ ਵੀ ਕੀਤਾ ਜਾਏਗਾ।
ਠੀਕ ਹੈ।
ਤੇ ਜੋ ਬੱਚੀਆਂ ਇਸ ਪ੍ਰੋਜੈਕਟ ਦੇ ਵਿੱਚ ਜੁਆਇਨ ਕਰਨਾ ਚਾਹੁੰਦੀਆਂ ਨੇ ਤਾਂ ਮੇਰੀ ਦਰਖਾਸਤ ਹੈ ਕਿ ਉਹ ਇਸ QR code ਨੂੰ ਸਕੈਨ ਕਰਕੇ ਆਪਣਾ ਰਜਿਸਟ੍ਰੇਸ਼ਨ ਕਰਾਉਣ। ਜਦੋਂ ਉਹ QR code ਨੂੰ ਸਕੈਨ ਕਰਨਗੇ ਤਾਂ ਇੱਕ ਫਾਰਮ ਖੁੱਲ੍ਹੇਗਾ, ਉਹ ਫਾਰਮ ਕਰਕੇ ਉਹਨਾਂ ਦਾ ਰਜਿਸਟ੍ਰੇਸ਼ਨ ਹੋ ਜਾਏਗਾ। ਇਹ ਜਿਹੜਾ ਰਜਿਸਟ੍ਰੇਸ਼ਨ ਹੈ ਬਿਲਕੁਲ ਫ੍ਰੀ ਹੈ, ਪੰਜੀਕਰਨ ਬਿਲਕੁਲ ਫ੍ਰੀ ਹੈਗਾ। ਤੇ ਇਹ ਰਜਿਸਟ੍ਰੇਸ਼ਨ ਜਿਹੜੀ ਆ ਬਿਲਕੁਲ ਫ੍ਰੀ ਹੈ। ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਕੋਚਿੰਗ ਹੈ ਉਹ ਵੀ ਐਬਸੋਲੂਟਲੀ ਫ੍ਰੀ ਰਹੇਗੀ। ਤੇ ਜਿਤਨੇ ਵੀ ਸਾਡੇ ਸੱਜਣ ਇਹ ਚੈਨਲ ਨੂੰ ਦੇਖ ਰਹੇ ਨੇ, ਤੁਸੀਂ ਓਬਵੀਅਸਲੀ ਇਸ ਤਰ੍ਹਾਂ ਦੇ ਇੱਕ ਬੱਚੇ ਨੂੰ ਜਾਣਦੇ ਹੋਵੋਗੇ ਜਿਹਨੂੰ ਇੱਕ ਸਹਾਰੇ ਦੀ ਲੋੜ ਹੈ, ਜਿਹਨੂੰ ਇੱਕ ਸਪੋਰਟ ਦੀ ਲੋੜ ਹੈ, ਤਾਂ ਕਿਉਂ ਨਾ ਅਸੀਂ ਪੰਜਾਬ 100 ਦੇ ਮਾਧਿਅਮ ਨਾਲ ਇੱਕ ਸਪੋਰਟ ਬਣੀਏ ਤੇ ਉਹ ਬੱਚਾ ਤੁਹਾਨੂੰ ਜਿਹੜਾ ਹੈ ਉਹ ਪੂਰੀ ਉਮਰ ਜਿਹੜਾ ਹੈਗਾ ਉਹਨੇ ਯਾਦ ਰੱਖਣਾ ਹੈਗਾ। ਤੇ ਮੇਰੀ ਇੱਕ ਵਾਰ ਫੇਰ ਸਾਡੇ ਵਿਊਅਰਸ ਨੂੰ ਜਿਹੜੀ ਅਪੀਲ ਹੈ ਕਿ ਉਹ ਇਸ ਪ੍ਰੋਜੈਕਟ ਦੇ ਵਿੱਚ ਆਪਣਾ ਸਹਿਯੋਗ ਦੇਣ, ਕਿਉਂਕਿ ਅਸੀਂ ਇਹ ਤਾਂ ਦੇਖ ਸਕਦੇ ਹਾਂ ਕਿ ਅੱਜ ਅਸੀਂ ਕੀ ਕੰਟਰੀਬਿਊਟ ਕੀਤਾ ਹੈ, ਬਟ ਉਸ ਕੰਟਰੀਬਿਊਸ਼ਨ ਦਾ ਇੰਪੈਕਟ 10 ਸਾਲ ਬਾਅਦ ਕੀ ਆਏਗਾ ਉਹ ਸ਼ਾਇਦ ਅਸੀਂ ਅੱਜ ਐਸਟੀਮੇਟ ਨਹੀਂ ਲਗਾ ਸਕਦੇ। ਤੁਹਾਡੀ ਛੋਟੀ ਜਿਹੀ ਐਫਰਟ ਦੇ ਨਾਲ ਕਿਸੇ ਦੀ ਜ਼ਿੰਦਗੀ ਜਿਹੜੀ ਹੈ ਉਹ ਸੰਵਰ ਸਕਦੀ ਹੈ। ਤੇ ਆਖਰੀ ਦੇ ਵਿੱਚ ਮੈਂ ਜਾਂਦੇ ਹੋਏ ਕਹਾਂਗਾ ਕਿ ਅਸੀਂ ਇਹ ਤਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇੱਕ ਸੰਤਰੇ ਦੇ ਵਿੱਚ ਕਿੰਨੇ ਬੀਜ ਨੇ, ਪਰ ਇਹ ਜਾਣਨਾ ਥੋੜ੍ਹਾ ਮੁਸ਼ਕਿਲ ਹੈ ਕਿ ਇੱਕ ਬੀਜ ਦੇ ਵਿੱਚ ਕਿੰਨੇ ਸੰਤਰੇ ਨੇ। ਤਾਂ ਉਹ ਇੱਕ ਬੀਜ ਲਾਉਣ ਦਾ ਕੰਮ ਤੁਸੀਂ ਕਰਨਾ ਹੈ। ਧੰਨਵਾਦ ਜੀ।